ਲੈ ਉਹ Kirna ਆਈ ਜਾਂਦੀ ਆ, ਪੱਕਾ ਕਿਸੇ ਦੀ ਸੀਆਈਡੀ ਲੈ ਕੇ ਆਈ ਹੋਣੀ ਆ। ਨੀ Kirna, ਆ ਲੰਗ ਜਾ ਮਾਰਦੀ ਆਉਣੀ ਆ,
ਨੀ ਕੀ ਆ ਭੈਣੇ? ਇਹ ਤਾਂ ਭੈਣੇ ਮੇਰੇ ਸੱਟ ਵੱਜ ਗਈ ਸੀਗੀ।
ਸੱਟ ਵੱਜ ਗਈ। ਨੀ ਆ ਜਾ, ਆ ਜਾ, ਤੂੰ ਨਾ ਪਾਣੀ ਧਾਣੀ ਪੀ ਲਾ, ਆ ਜਾ ਘਰੇ ਆ ਜਾ।
ਹੋਰ ਤੇਰਾ ਨੀ ਕੀ ਕਰੂੰਗੀ, ਕੂੜਾ ਸਿੱਟਣ ਚੱਲੀ ਸੀ।
ਨੀ ਕੂੜੇ ਦੇ ਤਾਂ ਕੰਮ ਤਾਂ ਮੁੱਕਦੀ ਨੀ ਗੇ ਜਾਉਂਦੇ ਜੀਆਂ ਦੇ। ਆ ਜਾ, ਆ ਜਾ ਬੈਠ।
ਹੋਰ ਕਿਵੇਂ ਭੈਣੇ, ਸੁਣਾ, ਠੀਕ ਆ?
ਨੀ ਮੈਂ ਮੈਂ ਤਾਂ ਵਧੀਆ ਭੈਣੇ, ਬਹਿ ਜਾ।
ਤੇ ਦੀ ਵਰਤਾ ਵਰਤਾ ਦੇ ਕੀ ਵਿਚਾਰ ਬਣਾਈ ਆ? ਆਏ ਕਰਵਾ ਚੌਥ ਦੇ ਵਰਤ ਆਈ ਜਾਂਦੇ।
ਨੀ ਨੀ ਕਰਵਾ ਚੌਥ ਤੇ ਤਾਂ ਭੈਣੇ ਮੈਂ ਤਾਂ ਚਾਰ ਪੰਜ ਸੂਟ ਸਮਾ ਲਏ।
ਹਾਂ,
ਹਾਂ, ਮੈਂ ਕਿਹਾ ਲੈ ਭੈਣੇ, ਮੈਂ ਤਾਂ ਵਰਤ ਨੂੰ ਤਾਂ ਸਾਲ ਬਾਅਦ ਆਉਂਦੇ ਹੈਗੇ, ਚਾਰ ਸੂਟ ਸਮਾ ਲਏ। ਤੂੰ ਕੀ ਕੀਤਾ?
ਮੈਂ ਤਾਂ ਤੇਰੇ ਬਾਈ ਨੇ ਕੁਛ ਨਹੀਂ ਹਜੇ ਤੱਕ ਤਾਂ ਮੇਰੇ ਤਾਂ ਕੋਈ ਬਾਈ ਤਾਂ ਹੀ ਨਹੀਂ ਭੈਣੇ।
ਨਾ ਭੈਣੇ, ਕਰਨਾ ਚਾਹੀਦਾਗਾ, ਭੁੱਖੀ ਵੀ ਤੂੰ ਉਹਦੇ ਵਾਸਤੇ ਮਰੇਂਗੀ।
ਤੇ ਮਰੂੰਗੀ, ਸੁੱਤਾ ਰਹਿਣਾ, ਮੈਂ ਤਾਂ ਕੁਛ ਨਹੀਂ ਲੈ ਕੇ ਦਿੱਤਾ ਉਹ।
ਨਾ ਨੀ ਮੇਰੇ, ਚੱਲ ਮੈਂ ਕਹਿ ਦੂੰਗੀ ਬਾਈ ਨੂੰ ਵੀ ਇਹਨੂੰ ਤਿੰਨ ਚਾਰ ਸੂਟ ਦੇ ਦੇ।
ਹੋਰ ਨਹੀਂ
ਨੀ ਮੇਰੀ ਗੱਲ ਸੁਣੀ, ਉਹ ਤਾਂ ਰੱਬ ਅੱਗੇ ਜਾਣਦੀ ਨਹੀਂ ਆ।
ਤੇ ਮੈਂ ਤੈਨੂੰ ਆਈ ਤਾਂ ਤੈਨੂੰ ਪੁੱਛਣ ਆਈ ਸੀ, ਕੂੜਾ ਕਾਹਨੂੰ ਸੁੱਟਣ ਆਈ ਸੀ? ਮੈਂ ਤਾਂ ਬਾਦੇ ਨਾਲ ਤੇਰੇ ਕੋਲ ਆਈ ਸੀ।
ਨੀ ਕੀ ਹੋ ਗਿਆ?
ਆਈ ਮੈਂ ਕਿਹਾ ਗਵਾਂਢਣ ਦੇ ਘਰੇ ਬਣਾ ਵੜਦਾ ਮੁੰਡਾ ਲੈ ਕਾ ਕਮੋ।
ਹਾਂ, ਨਹੀਂ
ਆਈ ਕਹਿੰਦੀ ਸੀ ਹੌਲੀ ਬੋਲਿਆ ਕਰ, ਕੰਧਾਂ ਦੇ ਕੰਨ ਹੁੰਦੇ ਆ।
ਨੀ ਸਪੀਕਰ ਵਾਂਗੂ ਤਾਂ ਤੂੰ ਬੋਲੀ ਨਹੀਂ ਹੈਗੀ, ਮੈਂ ਤਾਂ ਚੁੱਪ ਕਰਕੇ ਤੇਰੀ ਗੱਲ ਸੁਣੀ ਨਹੀਂ ਹੈਗੀ।
ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਆਹ ਮੁੰਡਾ ਨਾ ਜਿਹੜਾ ਤੁਰਿਆ ਫਿਰਦਾ, ਇਹ ਤੂੰ ਨਿਗਾਹ ਰੱਖੀ ਵੀ ਕਿਹਦੇ ਘਰੇ ਵੜਦਾ ਤੇ ਕਿਉਂ ਵੜਦਾ।
ਹਾਂ, ਨਹੀਂ ਨਹੀਂ ਹਾਂ, ਨਹੀਂ ਮੈਂ ਵੀ ਦੇਖਿਆ ਸੀਗਾ, ਕਿਤੇ ਇੱਧਰ ਵਗ ਜਾਂਦਾ, ਕਿਤੇ ਇੱਧਰ ਵਗ, ਹੁਰਲ ਹੁਰਲ ਕਰਦਾ ਫਿਰਦਾ ਰਹਿੰਦਾ। ਨਹੀਂ ਇਹਨੇ ਸੰਤੋ ਕੇ ਜਾਂਦਾ ਇਹ।
ਪਰ ਤਾਂ ਪੱਕਾ ਜਿਹੜਾ ਚਾਰ ਜਵਾਕਾਂ ਵਾਲੀ ਮਾਂ ਲਿਆਇਆ ਨਾ ਮੁੰਡਾ, ਇਹ ਪੱਕਾ ਉਹਦਾ ਆਸ਼ਕਾ ਪਿੱਛੋਂ ਆਇਆ ਹੋਣਾ ਪੱਕਾ। ਮੰਨ ਜਾ ਤੂੰ ਮੇਰੀ ਗੱਲ ਨੂੰ।
ਹਾਏ ਨੀ Kirna, ਕਹਿਣ ਦੀ ਤਾਂ ਗੱਲ ਹੈ, ਨੀ ਤੇਰੇ ਨਾਲ ਤਾਂ ਸੀਸੀ ਕੈਮਰਾ ਰੱਖਣਾ ਚਾਹੀਦਾ।
ਹਾਂ,
ਨੀ ਤੂੰ ਤਾਂ ਸਾਰੇ ਮੁਹੱਲੇ ਦੀ ਗੱਲ ਆ।
ਹਜੇ ਕੀ ਆ, ਹਜੇ ਤਾਂ ਤੂੰ ਅੱਗੇ ਅੱਗੇ ਦੇਖੀ, ਮੈਂ ਇਹ ਮੁੰਡੇ ਨੂੰ ਉੱਤੋਂ ਫੜਾ ਦੂੰਗੀ ਕਿਸੇ।
ਨੀ ਹਾਂ, ਨੀ ਐਂ ਕਰਨਾ ਚਾਹੀਦਾ। ਨੀ Kirna, ਤੂੰ ਉੱਥੇ ਕੀ ਖੜੀ ਕੀ ਕਰਦੀ ਸੀ ਨੀ ਬਲਵੰਤੋ ਕੋਲੇ?
ਨਹੀਂ, ਬੰਤੋ ਕੋਲੇ ਤਾਂ ਭੈਣੇ ਮੈਂ ਤਾਂ ਖੜੀ ਸੀ, ਤੇਰੇ ਬਾਈ ਮੇਰੇ ਨਾਲ ਲੜ ਪਿਆ ਸੀਗਾ।
ਕਿਉਂ?
ਲੜ ਪਿਆ ਭੈਣੇ, ਬਸ ਕਹਿੰਦਾ ਹਾਂ ਹਾਂ, ਕਹਿੰਦਾ ਕਿ ਤੂੰ ਕਿ ਘਰ ਘਰ ਫਿਰਦੀ ਰਹਿੰਦੀ ਆ ਕਿ ਚੁਗਲੀਆਂ ਚੱਪੇ ਕਰਦੀ। ਉਹਨੂੰ ਭੈਣੇ ਕਿਸੇ ਨੇ ਉਂਗਲ ਲਾਤੀ, ਮੈਨੂੰ ਲੱਗਦਾ ਉਹਨੇ ਸੰਤੋ ਨੇ ਉਂਗਲ ਲਾਈ ਆ ਪੱਕਾ।
ਹੂੰ ਨੀ ਕੋਈ ਚੁਗਲੀਆਂ ਚੱਪੇ ਨਹੀਂ ਹੁੰਦੇ।
ਨਹੀਂ, ਮੈਂ ਉਹੀ ਪੁੱਛਦੀ ਸੀ ਤੇਰੇ ਪਿਓ ਦੀ ਰੰਨ ਨੂੰ ਭੈਣੇ, ਮੈਂ ਉਹੀ ਪੁੱਛਦੀ ਸੀ, ਉਹ ਤਾਂ ਮੁੱਕਰ ਗਈ।
ਹੂੰ ਨੀ ਦਿਲ ਹੌਲਾ ਕਰ ਲੈਂਦੇ ਅਗੇ। ਲੈ ਹਾਂ, ਇਹ ਚੁਗਲੀ ਕਾਹਦੀ ਹੋ ਗਈ ਜੇ ਕਿਸੇ ਦੀ ਗੱਲ ਕਰਤੀ ਚੁਗਲੀ?
ਤੇ ਨਾਲੇ ਤੈਨੂੰ ਨਾਲੇ ਸਾਰੇ ਪਿੰਡ ਨੂੰ ਪਤਾ ਵੀ ਮੈਂ ਤਾਂ ਇਹੋ ਜਿਹੀ ਚੁਗਲੀ ਚੱਪੇ ਤਾਂ ਭੈਣੇ ਮੈਂ ਤਾਂ ਦੂਰ ਰਹਿੰਦੀ ਆ। ਮੈਨੂੰ ਤਾਂ ਲੱਗਦਾ ਡਰ ਇਹ ਚੀਜ਼ਾਂ ਤੋਂ।
ਹਾਂ ਹਾਂ, ਆ ਪਰ
ਠੀਕ ਆ, ਹਾਂ, ਉਹ ਕਹਿਣ ਨੂੰ ਕੀ ਕਹਿਣਾ, ਜੇ ਇੱਕ ਅੱਧੀ ਮਾੜੀ ਮੋਟੀ ਭੈਣੇ ਕਿਤੇ ਨਿਕਲ ਵੀ ਜਾਂਦੀ ਆ ਭੁਲੇਖੇ 'ਚ,
ਹਾਂ, ਚੰਮ ਦੀ ਜ਼ਬਾਨ ਆ ਭੈਣੇ, ਨਿਕਲ।
ਜਿਹੜਾ ਗੋਲਾ ਜਿਹੜਾ ਗੋਲਾ ਬਣ ਜਾਂਦਾ, ਉਹ ਗੋਲਾ ਵੀ ਤਾਂ ਫਿਰ ਕੱਢਣਾ ਹੁੰਦਾ ਕਿਸੇ ਨਾ ਕਿਸੇ ਪਾਸੇ, ਨਹੀਂ ਤਾਂ ਅੰਦਰ ਹੀ ਗੈਸ ਬਣਿਆ ਰਹੂਗਾ।
ਹੋਰ ਮੈਂ ਮੈਂ ਤਾਂ ਤੈਨੂੰ ਨਾ ਤੜਕੇ ਜਦੋਂ ਉੱਠਦੀ ਆ, ਮੈਂ ਤਾਂ ਤੈਨੂੰ ਚਾਰ ਪੰਜ ਵਾਰੀ ਵੇਖਦੀ ਆ ਵੀ Kirna ਕਿਤੇ ਆਵੇ ਤਾਂ ਮੇਰੇ ਕੋਲ ਬੈਠੇ, ਤੇ ਭੈਣੇ ਮੈਨੂੰ ਤਾਂ ਆਪ ਵਧੀਆ ਲੱਗਦਾ ਗੱਲਾਂ ਬਾਤਾਂ ਕਰ।
ਨਹੀਂ ਸੱਚ, ਉਹਨਾਂ ਦੀ ਬੁੜੀ ਮਰ ਗਈ, ਤੂੰ ਗਈ ਨਹੀਂ ਸੱਚ?
ਇਹ ਕਿੰਨਾ ਦੇ?
ਆ ਆਪਣੇ ਉਧਰ ਉਹ ਪਰਲੇ ਘਰਾਂ ਵਾਲੀ।
ਗਈ ਨੀ?
ਨੀ ਭੈਣੇ, ਮੈਂ ਗਈ ਤਾਂ ਹੈ ਨਹੀਂ, ਮੈਨੂੰ ਤਾਂ ਰੋਣ ਹੀ ਨਹੀਂ ਆਉਂਦਾ।
ਤੇ ਰੋਣ ਨੂੰ ਕੀ ਆ, ਦੱਸ ਤੂੰ ਮੈਨੂੰ ਉਹਨੇ ਫੋਨ ਕਰਕੇ ਪੁੱਛ ਲੈਂਦੀ।
ਕਿਵੇਂ ਰੋਂਦੇ ਹੁੰਦੇ ਦੱਸ ਦੇ ਭੈਣੇ, ਮੈਂ ਤਾਂ ਵਗ ਜੂੰਗੀ, ਮੈਂ ਤਾਂ ਨਾ।
ਲੈ ਉਹ ਬਸ ਐਂ ਕਹਿਣਾ ਨੀ ਤੂੰ ਕਿਹੜੇ ਰਾਹੇ ਤੇ ਪੈ ਗਈ ਨੀ, ਇਹਨਾਂ ਰਾਹਾਂ ਦੇ ਵਿੱਚ ਰ- ਕੰਡੇ ਵਿਛਾ ਗਈ। ਇਹੋ ਜਿਹਾ ਕੁਛ ਕੋਈ ਮਾੜਾ ਮੋਟਾ ਠੂਠਾ ਕਰ ਦਿੰਦੀ, ਮਾੜਾ ਜਿਹਾ ਗਲ ਲੱਗ ਜਾਂਦੀ।
ਗੱਲ ਕਿਵੇਂ?
ਨਿਕਾਲ ਐਂ ਕਰਕੇ ਬਸ ਐਂ ਕਰਕੇ ਗਲ ਲੱਗ ਊ, ਬਸ ਲੈ ਇਹਨਾਂ ਨਾਲ ਤਾਂ ਵਿਹਾਰ ਹੁੰਦਾ ਇੱਕ।
ਭੈਣੇ ਉਹ ਤਾਂ ਆਇਆ ਆਇਆ ਕਰਕੇ ਪਿੱਟ ਦਿੰਦੀਆਂ ਸੀ ਬੁੜੀਆਂ।
ਹੂੰ ਐਵੇਂ ਫਿਰਦੀਆਂ, ਉਹ ਤਾਂ ਫਿਰ ਜਲੇਬੀਆਂ ਵਾਲੀਆਂ ਖਾ ਲੈਂਦੀਆਂ, ਫਿਰ ਜਲੇਬੀਆਂ ਅੜਕ ਜਾਂਦੀਆਂ, ਫਿਰ ਉਹ ਐਂ ਜਦੋਂ ਕਰਦੀਆਂ ਉਹ ਬਾਹਾਂ ਦੇ ਜ਼ੋਰ ਨਾਲ ਜਲੇਬੀਆਂ ਥੱਲੇ।
ਨੀ ਬੈਣ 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 ਸਿਖਾ ਦੇ ਕੁੜੀ ਕਿਵੇਂ ਉਹ ਕਰਦੇ ਹੁੰਦੇ ਆ।
ਨਾ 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 ਨਾ, ਉਹ ਆਪਾਂ ਕਿਤੇ ਨਾ ਪਾਥੀਆਂ ਪੱਥਣ ਜਦੋਂ ਮੈਂ ਜਾਊਂਗੀ ਬਾੜੇ 'ਚ, ਠੀਕ ਆ, ਸਾਡੀ ਮੱਝ ਨੂੰ ਉਡੀਕੀ ਜਾਂਦੀ ਆ, ਪਤਾ ਨਹੀਂ ਕਦੋਂ ਕੁ ਗੋਹਾ ਕਰੂਗੀ। ਜਦੋਂ ਗੋਹੇ ਦਾ ਉਹਨੇ ਫੋਸ ਕਰਤਾ ਤੇ ਮੈਂ ਪਾਉਣਾ ਬੱਠਲ 'ਚ, ਤੈਨੂੰ ਪਤਾ ਤਾਂ ਹੈ ਮੈਂ ਤਾਂ ਅੱਖ ਬਚਾ ਕੇ ਬਾਹਰ ਨਿਕਲ ਆਉਂਦੀ ਆ ਜਵਾਕਾਂ ਜਿਹਾਂ ਤੋਂ।
ਹਾਂ ਨੀ ਨੀ ਤੈਨੂੰ ਹੋਰ ਗੱਲ ਦੱਸਾਂ ਨੀ, ਆਹ ਮੇਰੇ ਗਵਾਂਢੀ ਨੀ ਨੀ ਕਿਸੇ ਕੁੜੀ ਨੂੰ ਲੈ ਕੇ ਆਇਆ ਸੀਗਾ।
ਕੀ ਹੋ ਗਿਆ? ਬਸ
ਹੋਰ ਉਹਨੂੰ ਤਾਂ ਐ ਸੀ ਵੀ ਕੀ ਪਤਾ ਕਿਸੇ ਨੂੰ ਕਿਹੜਾ ਪਤਾ ਲੱਗਦਾਗਾ, ਠੂਹ ਦੇ ਅੰਦਰ ਵੜ ਗਿਆ।
ਤੇ ਫਿਰ ਮੇਰੀ ਗੱਲ ਸੁਣ ਲੈ, ਪਰ ਮੈਨੂੰ ਵੀ Kirna bathinda ਵਾਲੀ ਕਹਿੰਦੇ ਤੇ ਵਸਣ ਮੈਂ ਵੀ ਨਹੀਂ ਦਿੰਦੀ ਇੱਥੇ।
ਹਾਂ
ਮੈਂ ਤਾਂ ਫਿਰ ਡਾਂਗ ਡਾਂਗ ਤੇ ਡੇਰਾ ਹੀ ਰੱਖੂਗੀ ਬਾਹਰ ਚ।
ਤੇ ਆਪਾਂ ਹੁਣ ਪੱਕਾ ਜਾਣਾ ਆਵੇਗਾ, ਤੂੰ ਭੱਜ ਨਾ ਜਾਈਂ ਕਿਤੇ, ਵੇਖੀ ਕਿਤੇ।
ਨਹੀਂ ਨਹੀਂ ਭੱਜਦਾ, ਨਹੀਂ ਭੱਜਦਾ, ਨਹੀਂ ਭੱਜਦਾ।
ਪੱਕਾ ਮੈਂ ਵੇਹਣਾ ਇੱਥੇ ਖੜੀ।
ਨਹੀਂ, ਖੜਾ ਮੈਂ ਖੜਾ।
ਪੱਕਾ
ਚੱਲ ਘਰ ਦੇ ਨਾ ਜਾਣ ਬਈ ਉਹਦੇ।
ਤੂੰ ਟਰਾਈ ਜਾਂਦਾ ਯਾਰ।
ਸੋਹਣੀ ਆ।
ਭੈਣੇ ਹੁਣ ਮੈਂ ਚੱਲੀ ਆਂ, ਮੁੰਡੇ ਫਿਰਦੇ ਆ ਗਲੀ 'ਚ ਗੇੜੇ ਮਾਰਦੇ ਤੇ ਮੇਰੀ ਤਾਂ ਮੱਝ ਬਾਹਰ ਖੜੀ ਆ, ਨਾਲੇ ਖੜੀ ਆ ਕੱਟੀ। ਤੇ ਭੈਣੇ ਤੇ ਉਹਨਾਂ ਦਾ ਕੀ ਪਤਾ ਤੇਰੇ ਪਿਓ ਦੇ ਸਾਲੇ ਭੈਣੇ ਆਸ਼ਕੀ ਕਰਦੇ ਕਰਦੇ ਮੇਰੀ ਕੱਟੀ ਨਾ ਖੋਲ ਕੇ ਲੈ ਜਾਣ।
ਨੀ ਬਹਿ ਜਾ, ਨੀ ਚਾਹ ਬਣਾਉਣੀ ਆ।
ਉਹ ਪਿਆ ਦੇ ਨੂੰ ਨੇਕੜੂ
ਲਾ ਪੀ ਲੈ ਪਿਆ ਦੇ ਨੇਕੜੂ, ਉਹ ਚੱਲ ਪਿਆ।
ਬੈਠੀਆਂ ਚੁਗਲੀਆਂ ਕਰੀ ਜਾਂਦੀਆਂ।
ਹਾਏ ਨੀ ਮੈਂ ਤਾਂ ਜਾਂਦੀ ਆ ਭੈਣੇ, ਤਾਂ ਬਾਹਲਾ ਬੜਾ ਨਹੀਂ ਭੈਣੇ, ਕੱਬਾ ਸਵਾ ਚੱਕੀ ਫਿਰਦੀ ਆ, ਮੈਂ ਤਾਂ ਜਾਂਦੀ ਆ।
ਨੀ ਬਹਿ ਜਾ।
ਆਦਾ ਸੀ ਮੈਨੂੰ ਤਾਂ ਨੇਕੜੂ ਐਡਾ ਕੱਬੇ ਸੁਭਾਅ ਦਾ ਬੰਦਾ ਚੱਕੀ ਫਿਰਦੀ, ਮੈਂ ਤਾਂ ਤੁਹਾਡੇ ਘਰੇ ਹੀ ਨਾ ਆਵੇ, ਮੈਂ ਨਹੀਂ ਆਉਂਦੀ ਅੱਜ ਤੋਂ ਬਾਅਦ ਤੁਹਾਡੇ ਘਰੇ। ਆ ਬਿਨਾਂ
ਇਹ ਮਰ ਜਾਣਿਆ, ਬੈਠੇ ਉੱਥੇ ਵੀ ਦੇਖ ਲਿਆ ਕਰ। ਇਹ ਤਾਂ ਹੁਣ ਦੇਖੀ ਸਾਰੇ ਪਿੰਡ 'ਚ ਡੌਂਡੀ ਪਿੱਟ ਦੂਗੀ। ਹਾਂ, ਇਹਨੂੰ ਕੀ ਕੰਮ ਨਹੀਂ ਧੰਦਾ ਨਹੀਂਗਾ। ਕਹਿੰਦੀ ਮੈਂ ਵਿਹਲੀ ਨਹੀਂ ਹੈਗੀ, ਸਾਰੇ ਪਿੰਡ ਦੀਆਂ ਚੁਗਲੀਆਂ ਇਕੱਠੀਆਂ ਕਰੀ ਰੱਖੂਗੀ। ਮੈਂ ਕਿਹੜਾ ਤੈਨੂੰ ਬੁਲਾਉਣੀ ਹੈਗੀ, ਨੱਕ ਬੁੱਲੇ ਤੇ ਚੜਾ ਕੇ ਗਈ ਹੈਗੀ। ਹੂੰ।
ਐਵੇਂ ਬਿਨਾਂ ਮਤਲਬ ਦਾ ਮੈਂ ਤਾਂ ਪੰਗਾ ਲੈ ਲਿਆ ਸੀ ਉਹਦੇ ਕਿਤੇ ਘਰ ਵਾਲਾ। ਇੱਥੇ ਫਿਰਦੇ ਸੀ ਉਹ ਮੁੰਡੇ ਜੇ, ਇੱਧਰ ਵਹਿੰਦੇ ਸੀ ਵਾਰੀ ਵਾਰੀ ਇੱਧਰ, ਪਤਾ ਨਹੀਂ ਭੈਣੇ ਕੀ ਰੱਖਿਆ ਗਿਆ ਇਹੋ ਜਿਹਾ ਕੀ ਹੈ ਚੰਦਰੀ ਗਵਾਂਢਣ ਦੇ ਵਿੱਚ ਪੰਗੇ ਪਾਉਂਦੀ ਆ ਭੈਣੇ। ਮੈਨੂੰ ਹਟਾਉਣਾ ਪਊਗਾ ਕਿਸੇ ਦਿਨ ਉਹ ਮੁੰਡੇ ਤਾਂ ਮੈਂ ਪੰਜ ਮਿੰਟਾਂ 'ਚ ਹਟਾ ਦੂੰਗੀ, ਪੰਜ ਮਿੰਟਾਂ 'ਚ। ਉਹ ਤਾਂ ਦੇ ਮੇਰੇ ਪਿਓ ਦੇ ਸਾਲੇ। ਅੱਜ ਦੇਖੀ ਫਿਰ, ਅੱਜ Kirna ਨਾਲ ਪੰਗਾ ਉਹਨਾਂ ਦਾ, ਵੇਖੀ ਸਹੀ। ਅੱਜ ਫਿਰ Kirna ਵੀ ਚਿੱਬ ਕੱਢ ਕੇ ਹਟੂ ਉਹਨਾਂ ਦੇ।
ਨਹੀਂ ਨਹੀਂ, ਮੈਂ ਨਹੀਂ ਡਰਦਾ।
ਵਿੱਚ ਵੱਜਿਆ, ਵਿੱਚ ਵੱਜਿਆ।
ਵਿੱਚ ਤੇਰੇ ਕਿੱਥੋਂ ਵੱਜ ਗਿਆ?
ਹਾਂ, ਵਿੱਚ ਵੱਜਿਆ, ਕੀ ਗੱਲ ਹੈ? ਵਿੱਚ ਕਾਹਦੇ ਵਿੱਚ ਵੱਜਿਆ?
ਉਹ ਮਾਤਾ ਕਿਉਂ ਮੁੱਲ ਦੀ ਲੜਾਈ ਭਾਲਦੀ ਐ?
ਮੁੱਲ ਦੀ ਲੜਾਈ ਕਾ ਤੂੰ ਬਾਰੀ ਬਾਰੀ ਉਧਰ ਲੈਣ ਕੀ ਆਉਂਦਾ ਤੂੰ?
ਲੈ ਤੈਨੂੰ ਦੱਸ ਕੌਣ ਕਹਿੰਦਾ?
ਹੈ ਤੂੰ ਵਿੱਚ ਕਿਉਂ ਵੱਜਿਆ? ਤੂੰ ਮੇਰੀ ਉਮਰ ਦੇਖ, ਤੂੰ ਆਪਦੀ ਉਮਰ ਦੇਖ, ਤੇ ਤੂੰ ਫਿਰ ਮੇਰੇ ਵਿੱਚ ਵੱਜਿਆ ਕਿਵੇਂ?
ਵਿੱਚ ਤੇਰੇ ਵੱਜਣਾ ਸੀ, ਲੱਗ ਤੇਰਾ ਤੇ ਮੇਰਾ ਕੀ ਮੇਲ ਆ? ਉਹ ਤੇਰੇ ਮੂਰੇ ਹੱਥ ਤੱਤੇ
ਮੈਂ ਮਾਰ ਕੇ ਨਾ ਬਹੁਤ ਕੁੱਟਦੀ ਹੁੰਦੀ ਆ ਤੇ ਉਹ ਖੜ ਜਾ ਚੰਗਾ।
ਐਵੇਂ ਲੱਗੀ ਪਈ ਐ।
ਹਾਂ, ਉਹ ਤਾਂ ਤੇਰਾ ਸਾਥੀ ਪਰ ਖਲਿਆ ਰਹਿਣਾ ਤੂੰ ਉਹਨੂੰ ਮਗਰ ਭੱਜ ਲਾ।
ਉਹ ਤੂੰ ਜਾ ਮਗਰ ਭੱਜ ਲਾ ਉਹਦੇ।
ਹੁਣ ਤੁਸੀਂ ਕਰਿਓ ਕਰ ਇੱਥੇ, ਮੈਂ ਤੈਨੂੰ ਤੇਰੀ ਰਿਪੋਰਟਾਂ ਕਰਾਉਂ, ਤੁਹਾਡੇ ਘਰੇ ਜਾਊਂ।
ਉਹ ਤੂੰ ਜਿਹਨੂੰ ਮਰਜ਼ੀ ਸੱਦ ਲਈ, ਰਿਪੋਰਟਾਂ ਜਿਹੜੀਆਂ ਮਰਜ਼ੀ ਕਰ ਲਈ।
ਹਾਂ, ਜਾਊਂਗੀ, ਕੋਈ ਗੱਲ ਨਹੀਂ, ਤੂੰ ਵੇਖੀ ਹੁਣ ਤੇਰੇ ਘਰੇ ਸਿੱਧੇ ਸੰਮਣ ਜਾਣਗੇ।
ਚੱਲਿਆ ਮੈਂ। ਆ ਵੇਖ, ਆ ਵੇਖ, ਹੁਣੇ ਚੱਲਿਆ, ਹੁਣੇ ਚੱਲਿਆ, ਵੇਖ, ਆ ਵੇਖ, ਹੁਣੇ ਚੱਲਿਆ, ਹੁਣੇ ਚੱਲਿਆ, ਵੇਖ।
ਹਾਂ, ਤੇ ਕੋਈ ਨਾ, ਤੈਨੂੰ ਉੱਤੋਂ ਫੜਾਉਂ, ਉੱਤੋਂ ਫੜਾਉਂ, ਮੇਰੇ ਪਿਓ ਦੇ ਸਾਲੇ ਨੂੰ ਉੱਤੋਂ ਫੜਾਉਂ, ਮੈਂ ਉੱਤੋਂ ਫੜਾਉਂ ਮੈਂ ਤੇ।
ਵਾਹ, ਉੱਤੋਂ ਬਣਾਏਗੀ।
ਚੱਲ ਤੂੰ ਕਰ, ਤੂੰ ਜਿਹੜੀ ਆਸ਼ਕੀਆਂ ਕਰਦਾ ਤੂੰ ਸਮਝ ਕੇ ਰੱਖਿਆ ਤੁਸੀਂ। ਉਹ ਕੁੱਤਾ, ਹਾਏ ਕੁੱਤਾ।
ਆ Kirna ਨੇ ਪਤਾ ਨਹੀਂ ਕਿਹਦੇ ਨਾਲ ਪੰਗਾ ਲੈ ਲਿਆ, ਕਿਹਦੇ ਨਾਲ ਰੌਲਾ ਪਾਈ ਜਾਂਦੀ ਆ। ਨੀ ਕੀ ਹੋ ਗਿਆ? ਤੂੰ ਕੀ ਕਰੀ ਜਾਂਦੀ ਹੈ?
ਹਾਏ ਨਹੀਂ, ਉਹ ਜਿਹੜਾ ਮੁੰਡਾ ਨਹੀਂ ਸੀ ਭੈਣੇ, ਮੈਨੂੰ ਤਾਂ ਛੇੜ ਕੇ ਲੰਘੇ ਦੋ ਜਾਣੇ, ਇੱਕ ਤਾਂ ਹੋਰ ਜਿਹੜਾ ਉਹ ਗੁਆਂਢੀਆਂ ਦੇ ਆਉਂਦਾ, ਮੈਨੂੰ ਛੇੜ ਕੇ ਲੰਘਿਆ ਭੈਣੇ, ਮੇਰੇ ਤਾਂ ਕੁੱਤਾ ਪੈ ਗਿਆ ਪਿੱਛੇ, ਮੈਂ ਤਾਂ ਲੁੱਕ ਕੇ ਬੈਠੀ ਸੀ।
ਕਿਹਦੇ ਨਾਲ ਬੋਲੀ ਜਾਂਦੀ ਹੈਗੀ? ਹਾਂ। ਨੀ ਓਹੋ, ਕੀ ਕਹਿੰਦਾ? ਹਾਂ, ਹਾਏ ਨੀ ਤੂੰ ਰਿਆ, ਨੀ ਕੀ ਕਹਿੰਦਾ ਤੈਨੂੰ ਉਹ?
ਹੋਏ ਨਹੀਂ, ਮੈਨੂੰ ਨਾ ਮਰਨੇ ਨੇ ਭੈਣੇ, ਮੈਂ ਇੱਧਰ ਜਾਂਦੀ ਸੀ ਕੂੜਾ ਸੁੱਟ ਕੇ ਆ ਕੇ, ਤੇਰੇ ਘਰੋਂ ਤਾਂ ਮੈਂ ਉੱਠ ਕੇ ਆਈ ਆ, ਤੇ ਨਾਲੇ ਤਾਂ ਮੈਨੂੰ ਐਂ ਕਰਕੇ ਅੱਖ ਮਾਰੀ, ਤੇ ਨਾਲੇ ਭੈਣੇ ਮੇਰੇ ਵਿੱਚ ਵੱਜਿਆ।
ਹਾਂ, ਮੈਨੂੰ ਪਤੀ ਆ। ਹਾਂ,
ਤੇ ਜੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਤੂੰ ਮੇਰੇ ਵਿੱਚ ਕਿਉਂ ਵੱਜਿਆ? ਤੇ ਕੁੜੇ ਮੈਨੂੰ ਕਹਿੰਦਾ ਜਾਵੜਾ ਜਿੱਥੇ ਮਰਜੀ ਜਿੱਥੇ ਮਰਜੀ ਰਿਪੋਰਟਾਂ ਕਰਾ ਦੇ ਕਹਿੰਦਾ।
ਹਾਏ ਹਾਏ, ਨੀ
ਤੇ ਹੋਰ ਹੁਣ ਹੋ ਖੜਾ ਉਹਨਾਂ ਦੇ ਬਾਹਰ ਚ, ਕਹਿੰਦਾ ਮੈਂ ਨਹੀਂ ਹਟਦਾ ਇਸ ਗਲੀ ਚੋਂ। ਕਹਿੰਦਾ ਵੀ ਮੈਂ ਤਾਂ ਅੱਜ ਇਸ ਗੱਲ ਦਾ ਫੈਸਲਾ ਕਰੂੰ ਵੀ ਮੈਨੂੰ ਅੱਖ ਕਿਉਂ ਮਾਰੀ ਐ ਕਰਕੇ।
ਆ ਕਿਵੇਂ ਨਹੀਂ ਹਟਦਾ?
ਮੈਂ ਮੇਰੀ ਤੇ ਹੋਰ ਮੇਰੀ ਉਮਰ ਸੀ ਕੋਈ ਅੱਖਾਂ ਮਾਰਨ?
ਤੈਨੂੰ ਅੱਖ ਮਾਰੀ? ਲੈ ਦੇਖ ਤਾਂ ਲੈਂਦਾ ਕਿਹਨੂੰ ਅੱਖਾਂ ਮਾਰਦਾ ਸੀਗਾ।
ਹਾਂ, ਹਰਮਨ ਆਈ, ਨਾਲੇ ਮੇਰੀ ਕੰ- ਕੱਟੀ ਦਾ ਰੱਟਾ- ਰੱਸਾ ਖੋਲੀ ਜਾਂਦਾ ਸੀਗਾ।
ਹੈ
ਹਾਂ, ਮੈਂ ਤਾਂ ਉੱਤੋਂ ਫੜਿਆ ਉਹਨਾਂ ਨੂੰ, ਉਹ ਤਾਂ ਉਲਟਾ ਮੇਰੇ ਹੀ ਗਲ ਪੈ ਗਿਆ।
ਹਾਏ, ਹਾਂ, ਨਹੀਂ ਉਹ ਤਾਂ ਤੂੰ ਵੀ ਲੜਦੀ ਰਹਿਨੀ ਹੈਗੀ।
ਹਾਂ, ਨਹੀਂ ਡਰਦਾ ਰਹਿੰਦੀ ਨਹੀਂ, ਕੁੱਤਾ ਕਿਹਦਾ ਉਹ?
ਕੁੱਤਾ ਤਾਂ ਗਵਾਂਢੀਆਂ ਦਾ, ਉਹ ਨੀ ਕੁਛ ਕਹਿੰਦਾ ਹੈਗਾ, ਤੂੰ ਤਾਂ ਐਵੇਂ ਡਰਦੀ ਆ।
ਵੀ ਭੈਣੇ ਦਾ
ਤੂੰ ਗੱਲਾਂ ਤਾਂ ਐਡੀ ਐਡੀਆਂ ਕਰਦੀ ਹੈਗੀ ਹੈ, ਤੇ ਕੁੱਤੇ ਤੋਂ ਤੂੰ ਡਰੀ ਜਾਂਦੀ ਨੀ।
ਲੈ ਤਾਂ ਨਹੀਂ, ਉਹ ਤਾਂ ਮੇਰੇ ਪਿੱਛੇ ਪੈ ਗਿਆ ਸੀ, ਮੈਂ ਤਾਂ ਉਹ ਸੱਪ ਲੜਨ ਨਾਲ ਲੜੀ ਜਾਂਦੀ ਸੀਗੀ।
ਹਾਂ, ਨਹੀਂ ਮੈਨੂੰ ਐਂ ਦੱਸ, ਤੇ ਗੋਡਾ ਥੱਲੇ ਲੈ ਲੈਂਦੀ ਨਾ।
ਤੇ ਗੋਡਾ ਥੱਲੇ ਲੈਂਦੀ ਸੀ, ਇੱਕ ਨੂੰ ਤਾਂ ਮੈਂ ਲੈ ਲਿਆ, ਇੱਕ ਨੂੰ ਤਾਂ ਮੈਂ ਭਜਾ ਤਾ, ਉਹ ਤਾਂ ਬਣ ਗਿਆ ਟਟੀਰੀ। ਇਹ ਰਹਿ ਗਿਆ ਮੇਰੇ ਪਿਓ ਦਾ ਸਾਲਾ, ਇਹਦੀ ਤਾਂ ਅੱਜ ਮੈਂ ਨਾ ਇਸਦੀ ਖਬਰ ਲੈਣੀ ਆ। ਅੱਜ ਮੈਂ ਗਲੀ 'ਚ ਹੀ ਰਹਿਣਾ ਸਾਰਾ ਦਿਹਾੜੀ, ਅੱਜ ਮੈਂ ਗਲੀ 'ਚ ਹੀ ਰਹੂੰਗੀ।
ਅੱਛਾ, ਲੈ ਪਤਾ ਨਹੀਂ ਕਿਹਦੇ ਕਿਹਦੇ ਨਾਲ ਪੰਗੇ ਲੈਂਦੀ ਫਿਰਦੀ ਐ। ਨੀ ਉਰੇ ਆ ਵੀ, ਜਿਉਂਦਾ ਵਸਦਾ ਰਹਿ।
ਮੱਥਾ ਟੇਕਦਾ ਚਾਚੀ, ਕੀ ਹੋਇਆ?
ਵੀ ਮੈਨੂੰ ਐਂ ਦੱਸਾਂ, ਗਲੀ 'ਚ ਕਿਹਦੇ ਨਾਲ ਲੜੀ ਜਾਂਦੀ ਸੀ Kirna?
ਲੈ ਮੈਨੂੰ ਕੀ ਪਤਾ।
ਮੈਨੂੰ ਤਾਂ ਲੱਗਦਾ ਤੂੰ ਤਾਂ ਨਹੀਂ ਸੀਗਾ।
ਓਹੋ ਦੱਸ, ਮੈਂ ਇਦਾਂ ਦਾ ਕੰਮ ਕਰਦਾ ਹੋਊਂਗਾ? ਦੱਸ ਮੈਂ ਉਹਦੇ ਨਾਲ ਲੜਾਈ ਕਿੱਥੋਂ ਕਰਨੀ?
ਚੱਲ ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਉਹ ਤੇਰੇ ਵਿੱਚ ਵੱਜੀ ਸੀ ਕਿ ਤੂੰ ਉਹਦੇ ਵਿੱਚ ਵੱਜਿਆ ਸੀਗਾ?
ਉਹ ਕੱਲ ਵਾਲੀ ਗੱਲ ਕਰਦੇ ਤੂੰ?
ਹਾਂ।
ਲੈ, ਮੈਂ ਤੁਰਿਆ ਜਾਂਦਾ ਸੀਗਾ।
ਹਾਂ।
ਤੁਰੇ ਜਾਂਦੇ ਦੇ ਵਿੱਚ ਮੈਨੂੰ ਐਂ ਕਰਕੇ ਐ ਐ ਮੋਢਾ ਮਾਰਿਆ ਉਹਨੇ ਮੈਨੂੰ।
ਹਾਂ, ਉਹ ਤਾਂ ਹੈ ਹੀ ਇਹ ਜੀ ਆ, ਉਹ ਤਾਂ ਜਣੇ ਖਣੇ ਵਿੱਚ ਵੱਜਦੀ ਫਿਰਦੀ ਆ। ਹੈ ਤੁਸੀਂ ਬਚਾ ਰੱਖਿਆ ਕਰੋ।
ਬਚਾਈ ਆ, ਮੁੱਲ ਦੀ ਲੜਾਈ ਭਾਲਦੀ ਆ ਬਿਨਾਂ ਗੱਲ ਤੋਂ।
ਹਾਂ, ਉਹ ਤਾਂ ਹੈ ਹੀ ਇਹ ਜੀ ਹੈਗੀ।
ਤੂੰ ਮਾੜਾ ਮੋਟਾ ਸਮਝਾ ਦੇ ਉਹਨੂੰ।
ਹਾਂ, ਤੇ ਤੂੰ ਕੀ ਕਰਦਾ ਫਿਰਦਾ ਸੀ ਇੱਧਰ ਉੱਧਰ?
ਲੈ, ਮੈਂ ਤਾਂ ਘਰੇ ਆਇਆ ਸੀ ਆਪਣੇ।
ਹਾਂ, ਚੱਲ ਠੀਕ।
ਦੱਸ।
ਉਹ ਤਾਂ ਭਾਈ ਮੇਰੀ ਗੱਲ ਸੁਣ, ਉਹ ਤਾਂ ਸਾਰੇ ਮਹੱਲੇ ਦੀ ਖਬਰ ਰੱਖਦੀ ਹੈਗੀ।
ਹਾਂ।
ਤੇ ਐ ਕਿਤੇ ਊਂ ਹੀ ਨਾ ਰਗੜਿਆ ਜਾਈ।
ਓਹੋ ਚਾਚੀ, ਤੂੰ ਭਲਾ ਚਾਚੇ ਨੂੰ ਪੁੱਛ ਲਈ, ਮੈਂ ਅੱਜ ਦੀ ਗੱਲ ਦਾ ਲਾਂਭਾ ਕਦੇ ਆਉਣ ਦਿੱਤਾ ਹੀ ਨਹੀਂਗਾ।
ਉਹ ਤਾਂ ਮੈਨੂੰ ਪਤਾ ਹੈਗਾ, ਪਰ ਇਹ ਆਪ ਹੀ ਇਹ ਜੀ ਹੈਗੀ। ਚੱਲ ਚੱਲ ਮੈਂ ਤੇਰਾ ਸਮਝੌਤਾ, ਕੋਈ ਗੱਲ ਨਹੀਂ, ਤੂੰ ਇੱਧਰ ਆ, ਮੈਨੂੰ ਮਿਲਾਉਣੀ ਹੈ ਤੈਨੂੰ ਕਿਰਨ ਨੂੰ।
ਚੱਲ ਕੋਈ ਨਾ, ਮੈਂ ਚੱਲਦਾ, ਚੰਗਾ। ਠੀਕ ਹੈ। ਕਿੱਧਰ?
ਤੇਰੇ ਮੈਂ ਮੂੰਹ ਤੇ ਗੱਲ ਕਰੂੰਗੀ, ਮੈਂ ਤਾਂ ਮੈਂ ਤਾਂ ਮੂੰਹ ਤੇ ਗੱਲ ਕਰ।
ਓਹੋ, ਕਿਉਂ ਚਾਚੀ ਐਵੇਂ?
ਇੱਥੇ ਬੈਠ,
ਓਹੋ, ਬਹਿ ਜਾ ਚਾਚੀ, ਕਾਹਦੇ ਪਿੱਛੇ ਪੰਗਾ ਹੀ ਪਾ ਲਿਆ ਨਵਾਂ ਹੀ।
ਬੈਠ। ਵੀ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਨਾ ਕਿਤੇ ਮੂੰਹ ਲੱਗਿਆ ਕਰ, ਹੈ ਉਹ ਤਾਂ ਇਹੋ ਜਿਹੀ ਹੈਗੀ। ਹੈ ਹੁਣ ਦੇਖ ਲਈ, ਸਾਰੇ ਗਲੀ 'ਚ ਨਾ ਸਾਰੇ ਖਬਰ ਰੱਖਦੀ ਹੈ। ਹੁਣ ਆ ਜਾਊਗੀ ਘਰੇ, ਦੇਖੀ ਨਾਲੇ ਮੇਰੀ ਲਾਪਾ ਕਰਕੇ ਜਾਊਗੀ, ਉਹਨੂੰ ਐ ਪਤਾ ਲੱਗ ਗਿਆ ਵੀ ਇਹਦਾ ਭ- ਭਤੀਜਾ ਗਾ।
ਲੈ ਦੱਸ, ਚਾਚੇ ਨੂੰ ਪੁੱਛ ਕੇ ਵੇਖ ਲੈ, ਮੈਂ ਅੱਜ ਤੱਕ ਕਦੇ ਲਾਂਭਾ ਆਉਣ ਦਿੱਤਾ ਪਿੰਡ ਚੋਂ? ਐਵੇਂ ਬਸ ਉਹਦੇ ਮਗਰ ਲੱਗ ਗਈ।
ਹਾਂ, ਮੇਰੀ ਤਾਂ ਤੂੰ ਨੱਕ ਕਟਾਤੀ।
ਤੇਰੇ ਕੰਨ ਭਰਤੇ ਉਹਨੇ, ਤੇਰੇ ਕੰਨ ਭਰਤੇ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਸੋਚ ਸਮਝ ਕੇ ਰਿਹਾ ਕਰ, ਐ ਹੁੜਲ ਹੁੜਲ ਕਰਦਾ ਤੂੰ ਫਿਰਦਾ ਰਹਿਣਾਗਾ।
ਉਹ ਚਾਚੀ, ਮੈਂ ਦੱਸ ਇੰਨਾ ਹੀ ਮਾੜਾ ਹੋ ਗਿਆ ਜਿਹੜਾ ਹੁਣ ਉਹਦੇ ਮੂੰਹ ਲੱਗੂ? ਦੱਸ, ਚਾਚੇ ਨੂੰ ਪੁੱਛ ਲਈ ਭਲਾ ਦੀ, ਮੈਨੂੰ ਤੇਰੇ ਸਿਰ ਦੀ ਸਹੁੰ ਲੱਗੇ, ਮੈਂ ਇਹੋ ਜਿਹਾ ਕੋਈ ਥੋੜੀ ਕੀਤਾ ਲੱਗਦਾ।
ਤੂੰ ਮੈਨੂੰ ਮਾਰ।
ਲੈ।
ਹਾਂ, ਮੇਰੀ ਸਹੁੰ ਖਾ, ਮੈਨੂੰ ਮਾਰ ਤੂੰ, ਹੈ ਮੇਰੀ ਨਾ ਨੱਕ ਕਟਾ ਦੀ ਕਿਤੇ। ਆਉ ਜਾਂਦੀ ਹੈ Kirna, ਹੁਣ ਮੈਂ ਬੁਲਾਉਣੀ ਆ।
ਲੈ ਤੂੰ ਸੱਦ ਲਾ ਉਹਨੂੰ, ਹੁਣੇ ਸੱਦ ਲਾ, ਮੂੰਹ ਤੇ ਸੱਦ ਲਾ।
ਹਾਂ, ਨੀ Kirna, ਉਰੇ ਆ। ਆ ਜਾਣ ਦੇ, ਮੈਂ ਪੁੱਛਦੀ ਆ ਉਹਦੇ ਤੋਂ। ਤੂੰ ਤਾਂ ਮੈਨੂੰ ਉਹਨੇ ਸਾਰੀ ਗੱਲ ਦੱਸਦੀ ਜਿਵੇਂ ਮੇਰੇ ਨੇ ਅੱਖ ਮਾਰੀ।
ਕੋਈ ਨਾ, ਆਏ ਜਾਣਾ ਅੱਜ।
ਕੰਜਰ, ਤੈਨੂੰ ਉਹੀ ਦਿਸੀ ਸੀ ਅੱਖ ਮਾਰਨ ਵਾਸਤੇ।
ਤੇਰੇ ਸਾਹਮਣੇ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ ਹੋ ਜਾ। ਮੈਂ ਉਹਨੂੰ ਹੀ ਅੱਖ ਮਾਰਨੀ ਸੀ, ਹੋਰ ਤਾਂ ਜਿਵੇਂ ਕੋਈ ਜੱਗ ਤੇ ਹੈ ਹੀ ਨਹੀਂ।
ਹਾਂ, ਪਤਾ ਨਹੀਂ ਕਿਉਂ ਆਵਾਜ਼ਾਂ ਮਾਰੀ ਜਾਂਦੀ ਹੈਗੀ। ਹਾਂ, ਕੀ ਆ?
ਸਹਿਮੀ
ਲੈ ਆ ਭਾਈ ਬੈਠੀ ਆ ਤੂੰ ਤਾਂ ਇਹਨੂੰ, ਇਹਦੇ ਨਾਲ ਤਾਂ ਮੇਰੀ ਲੜਾਈ ਹੋ ਕੇ ਹਟੀ ਆ, ਤੂੰ ਤਾਂ ਇਹਨੂੰ ਇੱਥੇ ਭਾਈ ਬੈਠੀ ਆ।
ਨੀ ਇਹ ਮੇਰਾ ਭਤੀਜਾ, ਭਤੀਜਾ ਹੈ ਮੇਰਾ।
ਤਾਂ ਮੈਂ ਭਤੀਜਾ, ਮੈਨੂੰ ਕੀ ਪਤਾ ਸੀਗਾ ਵੀ ਤੂੰ ਵੀ ਇਹਨਾਂ ਦੇ ਨਾਲ ਰਲੀ ਬੈਠੀ ਹੈਗੀ।
ਬਹਿ ਜਾ। ਨੀ ਮੈਂ ਤਾਂ ਕੋਈ ਰਲੀ ਨਹੀਂ ਹੈਗੀ, ਮੈਂ ਤਾਂ ਆਪਣੇ ਪੂਰਾ ਲੜੀ ਕੇ ਹਟੀ ਹੈਗੀ।
ਨਾ ਇਹਨੂੰ ਸ਼ਰਮ ਨਾ ਆਈ, ਇਹਨੇ ਮੇਰੇ ਮੈਨੂੰ ਅੱਖ ਮਾਰੀ ਇਹਨੇ ਮੈਨੂੰ।
ਲੈ ਸੁਣ ਲੈ।
ਹਾਂ, ਨਾਲੇ ਮੇਰੇ ਮੁੰਡੇ ਦੇ ਵਿੱਚ ਵੱਜਿਆ ਇਹ।
ਉਹ ਤੇਰੇ ਸਾਹਮਣੇ ਵੇਖ ਲਾ, ਇਹਨੂੰ ਇਹ ਨਹੀਂ ਪਤਾ ਲੱਗਦਾ ਦੱਸ ਵੀ ਮੈਂ ਇਹਦਾ ਹਾਣੀ ਹੈਗਾ, ਮੈਂ ਇਹਨੂੰ ਹੀ ਅੱਖ ਮਾਰਨੀ ਆ।
ਹਾਂ ਹਾਂ ਨੀ ਵੇ ਮੇਰੀ ਗੱਲ ਸੁਣ ਵੇ, ਭੁੱਖੇ ਕੁੱਕੜਾਂ ਨੂੰ ਨੀ ਪਤਾ ਲੱਗਦਾ ਹੁੰਦਾ ਵੀ ਕਿਹੜਾ ਦਾਣਾ ਕਦੋਂ ਚੱਲਣਾ।
ਉਹ ਤੇਰੇ ਮੂਹਰੇ ਹੱਥ ਬੰਨੇ, ਸ਼ਰਮ ਕਰ
ਨੀ Kirna, ਸ਼ਾਂਤ ਹੋ ਜਾ।
ਹਾਂ, ਮੈਂ ਸਾਰਿਆਂ ਤੇ ਪਰਚਾ ਕਰਾਉਂ, ਤੇਰੇ ਤੇ ਵੀ
ਲਾ ਤੂੰ ਤੇ ਮੇਰੀ ਚਾਚੀ ਵਰਗੀ ਨਹੀਂ ਦੱਸ।
ਨੀ ਬਹਿ, ਨੀ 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 ਬਹਿ, ਨੀ ਬਹਿ ਜਾ, ਸ਼ਾਂਤ ਹੋ ਜਾ।
ਹੁਣ ਵਿੱਚੇ ਪਰਚਾ ਕਰਾਉਂ। ਨਹੀਂ, ਮੈਂ ਨਹੀਂ ਪੈਂਦੀ ਭੈਣੇ, ਮੈਂ ਨਹੀਂ ਪੈਂਦੀ।
ਨੀ ਬਹਿ ਜਾ, ਨੀ ਬਹਿ, ਨੀ ਬਹਿ ਜਾ, ਬਹਿ ਜਾ, ਇੰਨੀ ਤੱਤੀ ਕਾਹਲੀ ਹੋਈ ਤੇ ਤਾਂ ਪਾਣੀ ਲਿਆਵੇ।
ਤੱਤੀ ਕਾਹਲੀ ਮੈਨੂੰ ਕੀ ਪਤਾ ਸੀ? ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਮੇਰਾ ਰਿਸ਼ਤੇਦਾਰ ਆ।
ਨੀ ਮੇਰਾ ਭਤੀਜਾ ਹੈ, ਮੈਂ ਤੈਨੂੰ ਲੜ ਕੇ ਹਟੀ ਹੈਗੀ ਹੈ ਵੇ। ਤੂੰ ਇਹ ਜਿਹੇ ਲੱਲੇ ਬੱਲੇ ਜਿਹੇ ਕੰਮ ਕਿਉਂ ਕਰਦਾ ਨਾ?
ਓਹੋ ਚਾਚੀ, ਮੈਂ ਤੈਨੂੰ ਕਹਿੰਦਾ ਤੇਰੇ ਸਿਰ ਦੀ ਸਹੁੰ ਲੱਗੇ, ਮੈਂ ਦੱਸ ਲੈ
ਝੂਠੀਆਂ ਸਹੁੰਆਂ ਪਾਉਂਦਾ ਤਾਂ ਕਹਿੰਦਾ ਮੇਰੀ ਚਾਚੀ ਮਰ ਜੇ ਤੇ ਮੇਰਾ ਗਵਾਂਢਣ ਕੋਲੇ ਆਉਣਾ ਜਾਣਾ ਲੱਗਿਆ ਰਵੇ।
ਲੈ।
ਭੈਣੇ, ਇੰਨਾ ਦੇ ਆਉਂਦਾ।
ਆ ਇਹਨਾਂ ਦੇ ਆਉਂਦਾ ਚਿੱਟੇ ਗੇਟ ਵਾਲਿਆਂ ਦੇ।
ਅੱਛਾ ਜੀ।
ਮੈਂ ਉੱਤੋਂ ਫੜਿਆ ਇਹਨੂੰ, ਜਮਾ ਉੱਤੋਂ ਫੜਿਆ ਮੈਂ ਇਹਨੂੰ।
ਹਾਂ,
ਉਹਨੂੰ ਜੋ ਪੈਨਸ਼ਨ ਨਾਲ ਲਿਖ ਕੇ ਚਿੱਠੀ ਫੜਾਉਂਦਾ ਸੀ। ਤਾਂ ਫੋਨਾਂ ਤੇ ਗੱਲਾਂ ਹੁੰਦੀਆਂ, ਇੰਨੀ ਅਹ, ਤਰੱਕੀ ਕੀਤੀ ਹੋਈ ਹੈ ਸਾਇੰਸ ਨੇ, ਤੇ ਇਹ ਕਹਿੰਦਾ ਮੈਂ ਲੈਂਟਰ ਪੈਨਸ਼ਨ ਨਾਲ ਲਿਖ ਕੇ ਲੈਂਟਰ ਲਿਖਦੇ ਹੁੰਦੇ ਆ।
ਓਹੋ ਚਾਚੀ, ਸਮਝਾ ਇਹਨੂੰ, ਐਵੇਂ ਬਿਨਾਂ ਗੱਲ ਤੋਂ ਮੇਰੇ ਤੇ ਤੌਮਤਾ ਮੜੀ ਜਾਂਦੀ ਆ।
ਵੇ ਤੁਸੀਂ ਤਾਂ ਮੇਰਾ ਬੀਪੀ ਵਧਾਤਾ, ਦੋਨਾਂ ਜਣਿਆਂ ਨੇ ਬੀਪੀ ਵਧਾਤਾ, ਤੁਸੀਂ ਤਾਂ ਮੈਨੂੰ ਮਾਰੋਗੇ। ਉਧਰ ਰਹਿੰਦੀ ਖੁੰਦੀ ਆਹਾ, ਉਧਰੋਂ ਤੂੰ ਹੈ। ਐ ਕਰ, ਚੁੱਪ ਕਰਕੇ ਮਾਫੀ ਮੰਗ ਲੈ।
ਓਹੋ। ਉਹ ਲੈ, ਮੈਂ ਇਹਦੇ ਪੈਰ ਫੜ ਲੈਣਾ, ਲੈ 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 ਦੱਸ ਦੱਸ।
ਨਾ ਮੈਂ ਨਹੀਂ ਮਾਫ। ਇਹ ਤਾਂ ਜਾਣ ਕੇ ਫੜਦਾ ਵੀ ਮੇਰੇ ਗਵਾਂਢਣ ਕੋਲੇ ਆਉਣਾ ਜਾਣਾ ਲੱਗਿਆ ਰਹੂਗਾ। ਇੱਥੇ ਆਉਂਦਾ ਚਿੱਟੇ ਗੇਟ ਵਾਲੀ ਦੇ ਕੋਲੇ।
ਲੈ ਹੁਣ ਇਹ ਉੱਤੇ ਹੋਰ ਕੀ ਕਰਾਂ, ਤੇ ਪੈਰਾਂ ਨੂੰ ਵੀ ਹੱਥ ਲਾਦਾ ਬਿਨਾਂ ਗੱਲੋਂ, ਇਹ ਤਾਂ ਹਿੱਕ ਤੇ ਦੀਵੇ ਬਾਲਦੀ ਆ।
ਵੇ ਤੈਨੂੰ ਮੇਰੀ ਗੱਲ ਸੁਣ ਵੇ ਵੇ ਤੈਨੂੰ ਤੈਨੂੰ ਕੈਨੇਡਾ ਅਮਰੀਕਾ ਤੋਂ ਤੈਨੂੰ ਰਿਸ਼ਤੇ ਆਉਂਦੇ ਨੇ, ਤੈਨੂੰ ਆਹੀ ਦਿਸੀ ਹੈ ਸਾਡੀ ਗਵਾਂਢਣ ਬੌਂਕੀ ਜੀ।
ਮੈਂ ਕੀ ਦੱਸਾਂ।
ਚਾਰ ਜਵਾਕਾਂ ਦੀ ਮਾਂ ਜਿਹਦੇ ਕੋਲੇ ਆਉਂਦਾ, ਚਾਰ ਜਵਾਕ ਪਿੱਛੋਂ ਲਿਆਈ ਆ ਤੇ ਸਲਾਂਸ ਬਣਿਆ ਹੋਇਆ ਨਾਲੇ ਪੱਕਾ ਉਹਦਾ।
ਓਹੋ
ਹਾਏ ਨੀ ਵੇ ਤੂੰ ਮੇਰੇ ਨੱਕ ਕਟਾਤੀ।
ਚਾਚੀ, ਮੈਨੂੰ ਤਾਂ ਸ਼ਰਮ ਆਉਂਦੀ ਐ, ਕੀ ਕਹੀ ਜਾਂਦੀ ਆ। ਆ ਬੰਨੇ ਹੱਥ ਤੇਰੇ ਮੂਹਰੇ, ਮੈਂ ਚੱਲਿਆ, ਚੰਗਾ ਇਹਨੂੰ ਸਮਝਾ ਲਾ।
ਐਵੇਂ ਨਾ ਵਾੜਿਆ ਕਰੋ, ਲੁੱਚਾ ਇੱਕ ਨੰਬਰ ਦਾ, ਆਪ ਵਿੱਚ ਵੱਜਿਆ ਮੇਰੇ। ਸੌਣ ਲੱਗੇ ਮੈਂ ਝੂਠ ਬੋਲੂੰਗੀ ਸਿਆਣੀ ਬਿਆਣੀ।
ਅੱਛਾ ਨੀ ਭੈਣੇ, ਮੇਰੇ ਤਾਂ ਹਾਂ ਚੱਕਰ ਆਉਣ ਲੱਗ ਗਏ ਤੁਸੀਂ।
ਤੁਹਾਡੀ ਲੱਤ ਵੜਾ ਦੂਗਾ ਤੁਹਾਡੀ ਲੱਤ।
ਨੀ ਵਢਾਤੀ, ਵਢਾਊਗਾ ਕੀ, ਵਢਾਤੀ ਹੈ।
ਹਾਂ, ਇਹੋ ਜਿਹੀਆਂ ਮੈਂ ਤਾਂ ਭੈਣੇ ਤੇਰੇ ਕੋਲੇ ਮੈਂ ਤਾਂ ਮੈਂ ਨਹੀਂ ਭੈਣੇ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਭੈਣੇ ਸਹੁੰ ਪਾ ਦੇ, ਨਾ ਤਾਂ ਤੂੰ ਕਿਸੇ ਦੀ ਚੁਗਲੀ ਕਰਨੀ ਆ ਤੇ ਭੈਣੇ ਨਾ ਮੈਂ ਚੁਗਲੀ ਕਰਾਂ, ਨਾ ਇਹ ਮੇਰੇ ਵਿੱਚ ਵੱਜੇ ਤੇ ਨਾ ਭੈਣੇ ਮੈਂ ਇਹਦੇ ਵਿੱਚ ਵੱਜਾਂ।
ਚੱਲ ਭੈਣੇ, ਤੂੰ ਵੀ ਸ਼ਾਂਤ ਰਹਿ। ਹਾਂ।
ਤੇ
ਨੀ ਮੇ- ਮੇਰੀ ਗੱਲ ਸੁਣ, ਆਪਾਂ ਨਹੀਂ ਏਦਾਂ ਦੇ ਉਹ ਕਰਦੇ, ਠੀਕ ਆ? ਕੋਈ ਨਹੀਂ, ਸਮਝਾਵਾਂਗੇ, ਆਪਾਂ ਨੂੰ ਕੀ ਪਤਾ ਸੀ ਵੀ ਆਪਣੇ ਵਾਲੀ ਸੀ ਗੱਲ।
ਬਸ ਬਸ ਇਹਦੀ ਮਾਂ ਨੂੰ ਫੋਨ ਕਰਕੇ ਕਹਿੰਦੀ ਵੀ ਸਾਡੇ ਇੱਥੇ ਆਵੇ।
ਹਾਂ, ਮੈਂ ਤਾਂ ਭੇਜ ਦੂੰਗੀ ਭੈਣੇ, ਭੇਜ ਦੂੰਗੀ ਬਸ।
ਬਸ ਠੀਕ ਹੈ, ਚੱਲ ਚੰਗਾ ਭੈਣੇ, ਚੱਲ ਚੰਗਾ।
ਚੰਗਾ ਭੈਣੇ, ਕੋਈ ਗੱਲ ਨਹੀਂ, ਤੂੰ ਤੈਨੂੰ ਠੰਡਾ ਪਾਣੀ ਪੀ, ਬਰਫ ਧਰ ਲਈ ਸਿਰ ਤੇ।
ਨਾ ਨਾ ਬਸ ਨਾ ਭੈਣੇ, ਉਹ ਦੇ ਦੂਗਾ ਆਵਾਜ਼ ਹੁਣ ਪਿੱਛੇ ਖੜਾ ਜਿਹੜਾ।
ਹਾਂ।
ਉਹ ਫੇਰ ਕੱਢ ਲਿਆ ਪੰਗਾ ਤੁਸੀਂ।
ਨਹੀਂ ਭੱਗ ਜਾ ਨਹੀਂ Kirna, ਉਹ ਮੈਂ ਤੇਰੀ ਤੇਰੇ ਨਾਲ ਲੜਾਈ ਮੁੱਕ ਗਈ, ਮੇਰੇ ਵਾਲਾ ਮੈਨੂੰ ਢਾਹ ਲੂਗਾ ਹੈ।
ਮੈਨੂੰ ਲੱਗਦਾ ਡਾਂਗ ਫੇਰ ਵੀ।
ਹੈਲੋ ਫਰੈਂਡ, ਮੈਂ ਤੁਹਾਡੀ ਆਪਣੀ Kiran bathinda ਤੇ ਮੇਰੀ ਛੋਟੀ ਭੈਣ ਜਸਮੀਨ ਚੋਟੀਆ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਖੁਸ਼ ਕਰਨ ਵਾਸਤੇ। ਫਿਲਮ ਬਣਾਈ ਹੈ ਜੀ, Comedy ਆ, ਜਿਵੇਂ ਆਮ ਆਪਣੇ ਅੱਜ ਕੱਲ ਹਨਾ ਵੀ ਮਾਹੌਲ ਦੇ ਹਿਸਾਬ ਨਾਲ ਛੋਟੀ ਜਿਹੀ ਬਣਾਈ ਹੈ, ਕਿਸੇ ਨੂੰ ਲਾ ਕੇ ਨਹੀਂ ਬਣਾਈ ਅਸੀਂ। ਪਲੀਜ਼ ਸਾਡਾ ਗੁੱਸਾ ਗਿਲਾ ਕੋਈ ਨਾ ਕਰਿਓ। ਤੇ ਬਾਕੀ ਮੇਰੀ ਭੈਣ ਨੇ ਮੇਰਾ ਬਹੁਤ ਸਾਥ ਦਿੱਤਾ, ਬਾਕੀ ਮੇਰੀ ਭੈਣ ਬੋਲਣਗੇ।
ਹਾਂਜੀ, ਕਿਉਂਕਿ ਅਸੀਂ ਨਾ ਹੁਣ ਐਦਾਂ ਦਾ ਛੋਟੀ ਛੋਟੀ ਮੂਵੀ ਪਾਇਆ ਕਰਾਂਗੇ। ਤੁਸੀਂ ਜਿਵੇਂ Kirna ਨੂੰ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਹੁਣ YouTube ਤੇ ਵੀ ਇਹਨੂੰ ਬਹੁਤ ਜ਼ਿਆਦਾ ਸਤਿਕਾਰ ਦਿਓ, ਵੱਧ ਤੋਂ ਵੱਧ ਦੇਖਿਓ ਜੀ, ਵੱਧ ਤੋਂ ਵੱਧ ਕਮੈਂਟ ਕਰੋ। ਜੇ ਕੋਈ ਕਮੀ ਰਹਿ ਗਈ ਉਹ ਵੀ ਦੱਸਿਓ, ਅਸੀਂ ਕਿ ਅਗਲੀ ਵਾਰ ਕੱਢਾਂਗੇ। ਕਿਉਂ Kirna?
ਹਾਂ, ਅਸੀਂ ਅਗਲੀ ਵਾਰ ਸਹੀ ਕਰਾਂਗੇ ਜੀ।
ਹਾਂਜੀ।
ਤੇ ਸਾਡੇ ਚੈਨਲ ਨੂੰ ਵਧੀਆ ਵਧੀਆ ਮੂਵੀਆਂ ਦੇਖਣ ਵਾਸਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਕਰਿਓ ਸੋਹਣੇ ਸੋਹਣੇ, ਤੇ ਸਾਡੀ ਫਿਲਮ ਪੂਰੀ ਸ਼ੇਅਰ ਕਰ ਦਿਓ ਆਲ ਇੰਡੀਆ ਪੰਜਾਬ।